ਉਹ ਸੰਵਿਧਾਨ ਦੀ ਆਤਮਾ ਨੂੰ ਉਹ ਸੰਵਿਧਾਨ ਦੇ ਫੈਡਰਲ ਸਟਰਕਚਰ ਨੂੰ ਉਹ ਸੰਵਿਧਾਨ ਦੀ ਪ੍ਰੀਅੰਭਕਲ ਨੂੰ ਉਹ ਸੰਵਿਧਾਨ ਦੇ ਬੇਸਿਕ ਸਟਰਕਚਰ ਨੂੰ ਭਾਰਤੀ ਜਨਤਾ ਪਾਰਟੀ ਜਿਹੜੀ ਆ ਕਿਸ ਤਰ੍ਹਾਂ ਤੈਅਸਸ ਕਰਨਾ ਚਾਹੁੰਦੀ ਆ ਕਿਸ ਤਰ੍ਹਾਂ ਖਤਮ ਕਰਨਾ ਚਾਹੁੰਦੀ ਆ ਕਿਉਂਕਿ ਬੜਾ ਸਪਸ਼ਟ ਆ ਇਸ ਬਿਲ ਦੇ ਅੰਦਰ ਕਿ ਜੇਕਰ ਕਿਸੇ ਸਟੇਟ ਦੀ ਅਸੈਂਬਲੀ ਦੀ ਚੋਣ ਕਿਸੇ ਵੀ ਕਾਰਨ ਦੇ ਕਰਕੇ ਤੈ ਸਮੇਂ ਸੀਮਾ ਤੇ ਨਹੀਂ ਹੁੰਦੀ ਯਾਨੀ ਕਿ ਇੱਕ ਸਰਟਨ ਡੇਟ ਨੂੰ ਇੱਕ ਸਰਟਨ ਈਅਰ ਦੇ ਅੰਦਰ ਇੱਕ ਸਰਟਨ ਮਹੀਨੇ ਦੇ ਅੰਦਰ ਦੇਸ਼ ਦੀ ਪਾਰਲੀਮੈਂਟ ਦੀ ਚੋਣ ਹੋ ਰਹੀ ਆ ਔਰ ਉਸੇ ਸਮੇਂ ਪੂਰੇ ਦੇਸ਼ ਦੀ ਅਸੈਂਬਲੀ ਦੀਆਂ ਚੋਣਾਂ ਹੋ ਰਹੀਆਂ ਨੇਗੀਆਂ ਪਰ ਲੇਕਿਨ ਜੇ ਕਿਸੇ ਕਰਕੇ ਕਿਸੇ ਕਾਰਨ ਦੇ ਕਰਕੇ ਕਿਸੇ ਸਟੇਟ ਦੀ ਗੜਬੜੀ ਦੇ ਕਾਰਨ ਕਿਸੇ ਸਟੇਟ ਦੀ ਮਸ਼ੀਨਰੀ ਫੇਲ ਹੋਣ ਦੇ ਕਾਰਨ ਕਨਸਟੀਟਿਊਸ਼ਨਲ ਮਸ਼ੀਨਰੀ ਫੇਲ ਹੋਣ ਦੇ ਕਾਰਨ ਕਿਸੇ ਸਟੇਟ ਦੇ ਅੰਦਰ ਕੋਈ ਹੋਰ ਕੁਦਰਤੀ ਆਫਤੌਣ ਦੇ ਕਾਰਨ ਉਸ ਸਟੇਟ ਦੀ ਅਸੈਂਬਲੀ ਨਹੀਂ ਦੀ ਇਲੈਕਸ਼ਨ ਨਹੀਂ ਹੋ ਰਹੀ ਉਸ ਅਸੈਂਬਲੀ ਦੀ ਇਲੈਕਸ਼ਨ ਜਿਹੜੀ ਆ ਪੋਸਟਪੋਨ ਹੋ ਰਹੀ ਆ ਸਾਲ ਲਈ ਸੇਲ ਵੀ ਲੈ ਲਈ 2 ਸਾਲ ਲਈ ਤਾਂ ਜਦੋਂ ਸਟੇਟ ਦੀ ਇਲੈਕਸ਼ਨ ਹੋਊਗੀ ਸਾਲ ਬਾਅਦ 2 ਸਾਲਾ ਬਾਅਦ 3 ਸਾਲਾ ਬਾਅਦ ਤਾਂ ਉਸ ਸਟੇਟ ਦੀ ਅਸੈਂਬਲੀ ਦੀ ਟਰਮ ਜਿਹੜੀ ਆ ਉਹ ਜਾਂ 2 ਸਾਲ ਹੋਊਗੀ ਜਾਂ 6 ਮਹੀਨੇ ਹੋਊਗੀ ਇਆ ਸਾਲ ਹੋਊਗੀ ਜਿਹੜਾ ਵੀ ਟਾਈਮ ਬਚਦਾਗਾ ਉਹ ਹੋਊਗੀ ਤਾਂ ਮੈਂ ਸਮਝਦਾ ਇਹ ਦੇਸ਼ ਦਾ ਇਹ ਫੈਡਰਲ ਸਟਰਕਚਰ ਬੜਿਆ ਹੋਇਆਗਾ ਜਿਹਦੇ ਅੰਦਰ ਬਹੁਤ ਸਾਰੀਆਂ ਨੈਸ਼ਨਲ ਪਾਰਟੀਆਂ ਰਹਿਗੀਆਂ ਜਿਸ ਦੇ ਅੰਦਰ ਬਹੁਤ ਸਾਰੀਆਂ ਰੀਜਨਲ ਪਾਰਟੀਆਂ ਰਹਿਗੀਆਂ ਜਿਸ ਦੇ ਅੰਦਰ ਬਹੁਤ ਸਾਰੇ ਗਰੁੱਪ ਲੱਗੇ ਇਹ ਭਾਰਤੀ ਡੈਮੋਕ੍ਰੇਸੀ ਦੀ ਖੂਬਸੂਰਤੀ ਆ ਕਿ ਇਸ ਦੇ ਅੰਦਰ ਬਹੁਤ ਸਾਰੀਆਂ ਰੀਜਨਲ ਪਾਰਟੀਆਂ ਨੇ ਗਿਆ ਖੇਤਰੀ ਪਾਰਟੀਆਂ ਨੇ ਗਿਆ ਬਹੁਤ ਸਾਰੇ ਨੈਸ਼ਨਲ ਪਾਰਟੀ ਨੇ ਗਿਆ ਉਹਨਾਂ ਉਸ ਡੈਮੋਕ੍ਰੇਸੀ ਨੂੰ ਖਤਮ ਕਰਨ ਦਾ ਯਤਨ ਜਿਹੜਾ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ ਨੇ ਬੇਸ਼ੱਕ ਜਿਹੜਾ ਬੈਲ ਜਿਹੜਾ ਦੇਸ਼ ਦੀ ਪਾਰਲੀਮੈਂਟ 'ਚ ਪੇਸ਼ ਹੋਇਆ ਔਰ ਉਸ ਤੋਂ ਬਾਅਦ ਵਿਰੋਧ ਹੋਣ ਤੋਂ ਬਾਅਦ ਇਸ ਬੈਲ ਨੂੰ ਜੁਆਇੰਟ ਪਾਰਲੀਮੈਂਟ ਕਮੇਟੀ ਦੇ ਹਵਾਲੇ ਕੀਤਾ ਗਿਆ ਕਿ ਜਾ ਕੇ ਡਿਫਰੈਂਟ ਸਟੇਟ ਦੀ ਗੱਲ ਸੁਣੋ ਸਟੇਟਾਂ ਦੇ ਅੰਦਰ ਲੈ ਕੇ ਜਾਓ ਤਾਂ ਕਿ ਸਟੇਟਾਂ ਦਾ ਕੋਈ ਪੁਆਇੰਟ ਵੱਧ ਸਕੇ ਵਿਚਾਰ ਵੱਧ ਸਕੇ ਪਰ ਲੇਕਿਨ ਅਸੀਂ ਆਮ ਆਦਮੀ ਪਾਰਟੀ ਵੱਲੋਂ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਵੱਲੋਂ ਬਿਲਕੁਲ ਇਸ ਬਿੱਲ ਦਾ पुरजोर ਵਿਰੋਧ ਕਰਦੇ ਆ ਕਿਉਂਕਿ ਜਿਹੜੀ ਪ੍ਰੇਮਬਲਾ ਜਿਹੜੀ ਸੰਵਿਧਾਨ ਦੀ ਪ੍ਰੇਮਬਲਾ ਕਨਸਟੀਚਿਊਸ਼ਨ ਦੀ ਪ੍ਰੇਮਬਲਾ ਇਹਦੀ ਸऱ्याਮ ਉਲੰਘਣਾਗੀ ਸੰਵਿਧਾਨ ਦੀ ਆਤਮਾ ਦੀ ਉਲੰਘਣਾਗੀ ਜੋ ਸੰਵਿਧਾਨ ਬਾਬਾ ਸਾਹਿਬ ਭੀਮrao ਬੇੜਕਰ ਜੀ ਨੇ ਬੜਾਇਆਗਾ ਉਹਨੂੰ ਖਤਮ ਕਰਨ ਦੀ ਇੱਕ ਬਹੁਤ ਵੱਡੀ ਸਾਜ਼ਿਸ਼ ਭਾਰਤੀ ਜਨਤਾ ਪਾਰਟੀ ਇਸ ਵਨ ਨੇਸ਼ਨ ਵਨ ਇਲੈਕਸ਼ਨ ਦੇ ਜਰੀਏ ਲੈ ਕੇ ਆ ਰਹੀ ਆ ਸੋ ਅਸੀਂ ਇਹਦਾ ਵਿਰੋਧ ਕੀਤਾਗਾ ਮੈਂ ਛੋਟੀ ਜਿਹੀ ਐਗਜ਼ਾਮਪਲ ਜ਼ਰੂਰ ਦੇਵਾਂਗਾ ਕਿ ਕਿਸ ਸੈਕਸ਼ਨ ਦੇ ਅੰਦਰ ਇਹਦੇ ਬਿੱਲ ਦੇ ਅੰਦਰ ਸੈਕਸ਼ਨ 5 ਆ ਸੈਕਸ਼ਨ 5 ਦੇ ਅੰਦਰ ਲਿਖਿਆ ਗਿਆ ਇਫ ਦਾ ਇਲੈਕਸ਼ਨ ਕਮਿਸ਼ਨ ਇਜ਼ ਆਫ ਦਾ ਓਪੀਨੀਅਨ ਦੈਟ ਦਾ ਇਲੈਕਸ਼ਨ ਟੂ ਐਨੀ ਲੈਜਿਸਲੇਟਿਵ ਅਸੈਂਬਲੀ ਕੈਨ ਨਾਟ ਬੀ ਕੰਡਕਟਡ ਅਲੋਂਗ ਵਿਦ ਦਾ ਜਨਰਲ ਇਲੈਕਸ਼ਨ ਟੂ ਦਾ ਹਾਊਸ ਆਫ ਦਾ ਪੀਪਲ ਯਾਨੀ ਕਿ ਦੇਸ਼ ਦੀ ਪਾਰਲੀਮੈਂਟ ਦੇ ਨਾਲ ਇਲੈਕਸ਼ਨ ਨਹੀਂ ਹੋ ਰਹੀ it may make a recommendation to the president to declare by an order that the election to the assembly, to the legislative assembly may be conducted at a later stated date it shows ke jekar desh di parliament de naal election nahi ho rahi ta oh later state te hogi agle clause eh keh rahe ne ke di term jehdi a oh jehda rehnda samaga parliament da ohi hogi ਇਹ ਨਹੀਂ ਕਿ ਕਿਸੇ ਅਸੈਂਬਲੀ ਦੇ ਕੀ ਹੋਇਆ ਕਿਸੇ ਅਸੈਂਬਲੀ ਦੇ ਅੰਦਰ ਡਿਫੈਕਸ਼ਨ ਹੋ ਗਈ ਕਿਸੇ ਅਸੈਂਬਲੀ ਦੇ ਅੰਦਰ ਬੈਦ ਅਨਸਵਾ ਦੇ ਅੰਦਰ ਡਿਫੈਕਸ਼ਨ ਹੋ ਗਈ ਪਾਰਟੀਆਂ ਟੁੱਟ ਗਈਆਂ ਪਾਰਟੀ ਦੀ ਸਰਕਾਰ ਨਾ ਰਹੀ ਤਾਂ ਜਾਂਦਾ ਫਿਰ ਉਹਦੀ ਮਿਡ ਟਰਮ ਇਲੈਕਸ਼ਨ ਹੋਊਗੀ ਮਿਡ ਟਰਮ ਇਲੈਕਸ਼ਨ ਜਿਹੜੀ ਆ 5 ਇਅਰ ਲਈ ਨਹੀਂ ਹੋਊਗੀ ਮਿਡ ਟਰਮ ਜਿਹੜੀ ਇਲੈਕਸ਼ਨ ਆ ਉਹ ਓਨਲੀ ਆਣ ਓਲੀ ਉਹ 2 ਸਾਲ ਦੇ ਰਮੇਨਿਕ ਪੀਰੀਅਡ ਲਈ ਸਾਲ ਦੇ ਰੈਨਿਕ ਪੀਰੀਅਡ ਲਈ 6 ਮਹੀਨਿਆਂ ਦੇ ਇਲੈਕਸ਼ਨ ਪੀਰੀਅਡ ਦੇ ਲਈ ਹੋਊਗੀ ਇੱਕ ਪਾਸੇ ਇਹ ਜਦੋਂ ਬਿੱਲ ਲੈ ਕੇ ਆਏ ਸੀ ਭਾਰਤੀ ਜਨਤਾ ਪਾਰਟੀ ਕਹਿ ਰਹੀ ਸੀ ਕਿ ਅਸੀਂ ਦੇਸ਼ ਦੇ ਅੰਦਰ ਬਾਰ-ਬਾਰ ਮਲਟੀਪਲ ਇਲੈਕਸ਼ਨ ਹੁੰਦੀਆਂ ਨੇ ਜੀ ਅਸੀਂ ਖਰਚਾ ਘਟਾਉਣਾ ਚਾਹੁੰਦੇ ਆਂਗੇ ਅਸੀਂ ਨੇਸ਼ਨ ਦਾ ਪੈਸਾ ਬਚਾਉਣਾ ਚਾਹੁੰਦੇ ਆਂ ਜੀ ਔਰ ਪੋਲੀਟੀਕਲ ਪਾਰਟੀਆਂ ਦਾ ਸਮਾਂ ਬਚਾਉਣਾ ਚਾਹੁੰਦੇ ਆਂ ਜੀ ਔਰ ਬਾਰ-ਬਾਰ ਕੋਡ ਆਫ ਕੰਡਕਟ ਲੱਗਦਾਗਾ ਅਸੀਂ ਉਹਦਾ ਸਮਾਂ ਬਚਾਉਣਾ ਚਾਹੁੰਦੇ ਆਂ ਜੀ ਡਿਵੈਲਪਮੈਂਟ ਦੇ ਕੰਮ ਰੁਕ ਜਾਂਦੇ ਨੇ ਇਸ ਗੱਲ ਨੂੰ ਲੈ ਕੇ ਆਏ ਸੀ ਪਰ ਲੇਕਿਨ ਆ ਜਿਹੜੀਆਂ ਸਰਟਨ आज ਜਿਹੜੇ ਡਿਫਰੈਂਟ ਜਿਹੜੀਆਂ ਇਹਨਾਂ ਨੇ ਸੈਕਸ਼ਨ ਪਾਆਂ ਰਹਿ ਗਿਆ ਇਸ ਗੱਲ ਦੀ ਗਵਾਹੀ ਭਰਦੀਆਂ ਨੇ ਇਸ ਗੱਲ ਦਾ ਸਬੂਤ ਰਹਿ ਗਿਆ ਕਿ ਦੇਸ਼ ਦੇ ਅੰਦਰ ਮਲਟੀਪਲ ਇਲੈਕਸ਼ਨ ਹੋਣੀਆਂ ਬੰਦ ਨਹੀਂ ਹੋਣੀਆਂ ਵਨ ਨੇਸ਼ਨ ਵਨ ਇਲੈਕਸ਼ਨ ਜਿਹੜੀ ਆ ਉਹ ਹੋਣੀ ਨਹੀਂ ਹੈਗੀ ਦੋ ਤਿੰਨ ਸਾਲਾਂ ਬਾਅਦ ਇਹ ਟ੍ਰੈਂਡ ਦੁਬਾਰਾ ਸ਼ੁਰੂ ਹੋ ਜਾਣਾ ਕਿ ਹਰਿਆਣਾ ਦੀ ਇਲੈਕਸ਼ਨ ਫਰਾਣੇ ਤਰੀਕ ਦੇ ਹੋਊਗੀ ਹਿਮਾਚਲ ਦੀ ਫਰਾਣੇ ਦੇ ਹੋਊਗੀ ਯਾਨੀ 5 ਸਾਲਾਂ ਬਾਅਦ ਵੀ ਹੋਇਆ ਕਰ ਰਹੀਆਂ 3 ਵਿੱਚ ਵਿੱਚ ਵੀ ਹੋਇਆ ਕਰਨਗੇ ਬਚਕਾਰ ਵੀ ਹੋਇਆ ਕਰਨਗੀਆਂ ਕਿ ਸਾਲ ਬਾਅਦ ਹੋਗੀ ਕਿਤੇ 2 ਸਾਲ ਬਾਅਦ ਹੋਗੀ ਕਿਤੇ 3 ਸਾਲ ਬਾਅਦ ਹੋਗੀ ਯਾਨੀ ਕਿ ਇਹਦਾ ਮਲਟੀਪਲ ਇਲੈਕਸ਼ਨ ਜਿਹੜੀਆਂ ਹੋਣਗੀਆਂ ਸੋ ਇਹਦੇ ਵਿੱਚੋਂ ਬੜਾ ਜਿਹੜਾ ਲੁਕਮਾ ਜਨਦਾਗਾ ਜਿਹੜਾ ਇੰਟਰਨਲ ਏਜੰਡਾਗਾ ਭਾਰਤ ਜਨਤਾ ਪਾਰਟੀ ਦਾ ਉਹ ਆ ਕਿ ਬਾਬਾ ਸਾਹਿਬ ਪੀਮਰਾਓ ਮੇਲਕਰ ਜੀ ਦੁਆਰਾ ਬੜਾਇਆ ਸੰਵਿਧਾਨ ਨੂੰ ਖਤਮ ਕਰਨਾ ਇੱਕ ਇੱਕ ਕਰਕੇ ਭਾਰਤ ਜਨਤਾ ਪਾਰਟੀ ਕੀ ਕਰਕੇ ਐਮੈਂਡਮੈਂਟ ਲੈ ਕੇ ਆ ਰਹੀ ਆ ਇੱਕ ਇੱਕ ਕਰਕੇ ਜਿਹੜੀਆਂ ਸੈਕਸ਼ਨ ਬਦਲ ਰਹੀ ਆ ਤਾਂ ਕਿ ਹੌਲੀ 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 ਜੋ ਸੰਵਿਧਾਨ ਦਲਤਾਂ ਦੇ ਮਸੀਹਾ ਜੋ ਸੰਵਿਧਾਨ ਅਨੁਸੂਚਿਤ ਜਾਤੀ ਜਨਜਾਤੀਆਂ ਨੇ ਮਸੀਹਾ ਬਾਬਾ ਸਾਹਿਬ ਭੀਮਰਾਓ ਬੇੜਕਰ ਜੀ ਲੈ ਕੇ ਆਏ ਸੀਗੇ ਉਹਨੂੰ ਖਤਮ ਕਰਨਾਗਾ ਉਹਦੇ ਵਿੱਚੇ ਚਾਲ ਆ ਸੋ ਆਮ ਆਦਮੀ ਪਾਰਟੀ ਵੱਲੋਂ ਇਸ ਬਿੱਲ ਦਾ ਸੀ ਵਿਰੋਧ ਕਰਦੇ ਆ ਬਿਲਕੁਲ ਉਸ ਕਮੇਟੀ ਦੇ ਅੰਦਰ ਵੀ ਲਾ ਕੇ ਆਗੇ ਔਰ ਇਨ ਰਾਈਟਿੰਗ ਦੇ ਅੰਦਰ ਵੀ ਰਿਟਰਨ ਦੇ ਵਿੱਚ ਵੀ ਦੇ ਕੇ ਆਗੇ ਔਰ ਕੁਝ ਕਲਾਸ ਜਿਹੜੀਆਂ ਅੱਜ ਪਤਾ ਲੱਗੀ ਆ ਉਹਨਾਂ ਦਾ ਵੀ ਅਸੀਂ ਇਨ ਰਾਈਟਿੰਗ ਦੇ ਵਿੱਚ ਅ ਦੇਖ ਕੇ ਦੇਮਾਗਿਆਂ ਭੇਜਾਂਗੇ ਤਾਂ ਕਿ ਇਹ ਬਿਲ ਜਿਹੜਾ ਪਾਰਲੀਮੈਂਟ ਪਾਸ ਨਾ ਹੋਵੇ ਤੂ ਥਰਡ ਮੈਜੋਰਟੀ ਜਿਹੜੀ ਆ ਉਹ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਭਾਰਤੀ ਜਨਤਾ ਪਾਰਟੀ ਕੋਲ ਹੈ ਨਹੀਂ ਪਰ ਲੇਕਿਨ ਦੇਖਦੇ ਆ ਕਿ ਕਾਂਗਰਸ ਪਾਰਟੀ ਕਿਤੇ ਲੁਕਵੇਂ ਰੂਪ ਸਪੋਰਟ ਕਰਦੀ ਹੈ ਨਹੀਂ ਕਰਦੀ ਕਿ ਸੰਵਿਧਾਨ ਬਚਾਉਣ ਲਈ ਬਾਹਰ ਹੀ ਗੱਲਾਂ ਕਰਦੀ ਆ ਕਾਂਗਰਸ ਪਾਰਟੀ ਯਾ ਦੇਸ਼ ਦੀ ਪਾਰਲੀਮੈਂਟ ਦੇ ਵੀ ਅੰਦਰ ਰੋਲ ਲਵਾਉਦੀ ਆ ਹੁਣ ਮੈਂ ਇਹ ਗੱਲ ਜਿਹੜੀ ਆ

आने वाले समय में जरूरत पड़ेगी तो हम इसको बुला सकते हैं पर लेकिन एट दिस स्टेज हम सर्वदलीय मीटिंग नहीं बुलाएंगे बार बार कमेटी कमेटी यही कह रही